ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਅੱਜ ਭਾਈ ਲਾਲ ਸਿੰਘ ਦਵਾਖਾਨੇ ਤੋਂ, ਤਰਨਤਾਰਨ ਸਾਹਿਬ ਤੋਂ ਵੈਦ ਗੁਰਪ੍ਰੀਤ ਸਿੰਘ ਜੀ ਆਪ ਜੀ ਨੂੰ ਗਰਮੀਆਂ ਦੇ ਵਿੱਚ ਤਾਕਤ ਦਾ, ਮਰਦਾਨਾ ਤਾਕਤ ਦਾ, ਧਾਤ ਸੁਪਨਦੋਸ਼ ਦਾ ਸ਼ਾਹੀ ਨੁਸਖਾ ਤੁਹਾਨੂੰ ਦੱਸਣ ਜਾ ਰਿਹਾ। ਸੋ ਆਪ ਜੀ ਕਿਰਪਾ ਕਰਕੇ ਇਸ ਨੂੰ ਆਪਣੇ ਨੋਟ ਕਰੋ ਤੇ ਬਹੁਤ ਵਧੀਆ ਨੁਸਖਾ ਵਾ, ਗਰੰਟੀ ਵਾਲਾ ਨੁਸਖਾ। ਜਿਹੜਾ ਇੱਕ ਵਾਰੀ ਖਾਊਗਾ, ਢਿੱਲਾਪਨ, ਛੋਟਾਪਨ, ਸ਼ੂਗਰ ਤੋਂ ਆਈ ਕਮਜ਼ੋਰੀ, ਉਸ ਵਾਸਤੇ ਬਹੁਤ ਵਧੀਆ ਚੀਜ਼ ਆ। ਕਿਰਪਾ ਕਰਕੇ ਦਵਾਈਆਂ ਨੋਟ ਕੀਤੀਆਂ ਜਾਣ। ਸੰਗਤ ਜੀ, ਸਭ ਤੋਂ ਪਹਿਲਾਂ ਭਖੜਾ, ਜਿਹਨੂੰ ਗੋਖਚਰੂ ਆਂਹਦੇ ਆ, ਸਾਲਮ ਮਿਸ਼ਰੀ, ਸਾਲਮ ਪੰਜਾ, ਲਾਜਵੰਤੀ, ਬੀਜ ਲਾਜਵੰਤੀ, ਤਾਲ ਮਖਾਣਾ, ਤਾਲ ਮਖਾਣੇ ਦੇ ਬੀਜ ਆ ਜੀ ਇਹ। ਹਰੀ ਲਾਚੀ, ਇਹ ਅਸ਼ਵਗੰਧਾ, ਜਿਹਨੂੰ ਆਸਗੰਧ ਨੰਗੋਰੀ ਆਂਹਦੇ, ਅਸ਼ਵਗੰਧਾ। ਦੇਖੋ ਜੀ, ਸਮਾਨ ਵੇਖੋ ਕਿੱਡਾ ਕਿੱਡਾ ਮੋਟਾ, ਸਾਫ ਸੁਥਰਾ। ਸਤਾਵਰ ਦੀ ਫਲੀ।